The unmute ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਕਿਸਾਨਾਂ ਦੇ ਲਈ ਵੱਡਾ ਐਲਾਨ ਕੀਤਾ ਹੈ। ਦੱਸ ਦਈਏ ਕਿ ਪੀਐਮ ਫਸਲ ਬੀਮਾ ਯੋਜਨਾ ਦੇ ਤਹਿਤ ਹੁਣ ਜਿਹੜੇ ਕਿਸਾਨਾਂ ਦੀ ਫਸਲ ਜੰਗਲੀ ਜਾਨਵਰ ਜੋ ਨੁਕਸਾਨ ਕਰਦੇ ਸਨ ਤੇ ਹੜ੍ਹਾਂ ਦੇ ਕਾਰਨ ਜਾਂ ਫਿਰ ਜਿੱਥੇ ਵਾਟਰ ਲੋਗਿੰਗ ਹੁੰਦੀ ਸੀ ਉਸ ਦੇ ਨਾਲ ਜੋ ਫਸਲ ਦਾ ਨੁਕਸਾਨ ਹੁੰਦਾ ਸੀ, ਉਸ ਨੂੰ ਹੁਣ ਇਸ ਫਸਲ ਬੀਮਾ ਯੋਜਨਾ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਹੈਗਾ। ਯਾਨੀ ਕਿ ਇਹ ਦੋ ਵੱਡੀਆਂ ਮੰਗਾਂ ਸਨ ਕਿਸਾਨਾਂ ਦੀਆਂ। ਲਗਾਤਾਰ ਉਹ ਸਰਕਾਰਾਂ ਨੂੰ, ਚਾਹੇ ਉਹ ਸੂਬਾ ਸਰਕਾਰਾਂ ਹੋਣ ਜਾਂ ਕੇਂਦਰ ਸਰਕਾਰ, ਇਸ ਨੂੰ ਕਹਿੰਦੇ ਨਜ਼ਰ ਆ ਰਹੇ ਸੀ ਕਿ ਇਹ ਵੱਡੀ ਸਮੱਸਿਆਵਾਂ ਕਿਸਾਨਾਂ ਨੂੰ ਸਾਹਮਣੇ ਆਉਂਦੀਆਂ ਨੇ, ਪਰ Punjab ਦੇ ਵਿੱਚ ਇਸ ਜੋ ਕੇਂਦਰ ਸਰਕਾਰ ਦੀ ਇਹ ਪਾਲਿਸੀ ਹੈ ਉਸ ਦਾ ਫਾਇਦਾ ਕਿਸਾਨ ਨਹੀਂ ਲੈ ਰਹੇ। ਸਾਡੇ ਨਾਲ ਦੁਆਬਾ ਸੰਘਰਸ਼ ਕਮੇਟੀ ਦੇ ਕਿਸਾਨ ਆਗੂ ਜੰਗਵੀਰ ਚੌਹਾਨ ਨੇ। ਚੌਹਾਨ ਸਾਹਿਬ, ਜੋ ਕੇਂਦਰ ਸਰਕਾਰ ਨੇ ਇਹ ਵੱਡਾ ਐਲਾਨ ਕੀਤਾ, ਹਾਲਾਂਕਿ ਇਸ ਦਾ ਲਾਭ ਚਲੋ ਤੁਸੀਂ Punjab 'ਚ ਨਹੀਂ ਲੈ ਸਕਦੇ, ਪਰ ਜੋ ਤੁਹਾਡੀ ਐਸਕੇਐਮ ਹੈ, ਜੋ ਬਾਕੀ ਸੂਬੇ ਦੇ ਕਿਸਾਨ ਨੇ, ਉਹਨਾਂ ਨੂੰ ਕਿਸ ਤਰੀਕੇ ਦਾ ਇਹ ਫਾਇਦਾ ਮਿਲੇਗਾ, ਉਸ ਬਾਰੇ ਦੱਸੋ, ਕੀ ਕਹਿਣਾ ਤੁਹਾਡਾ?
ਵਰਨਜੀਤ, ਤੁਹਾਡਾ ਤੇ ਜਗਬਾਣੀ ਦੇਖ ਰਹੇ ਜਿੰਨੇ ਵੀ ਸਰੋਤੇ ਆ, ਸਾਰਿਆਂ ਦਾ ਧੰਨਵਾਦ। ਸੋ ਇੱਥੇ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਕੇਂਦਰ ਸਰਕਾਰ ਵੱਲੋਂ ਵੀਹ ਸੌ ਸੋਲਾਂ ਵਿੱਚ P M F B Y, ਮਤਲਬ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਜੋ ਲਾਗੂ ਕੀਤੀ ਗਈ ਸੀ, ਸੋ ਉਹਦੇ ਵਿੱਚ ਸਿਰਫ ਕੀਟਨਾਸ਼ਕ ਦੇ ਨਾਲ ਹੋਏ ਨੁਕਸਾਨ ਤਾਂ ਜਾਂ ਫਸਲਾਂ ਨੂੰ ਕੋਈ ਬਿਮਾਰੀਆਂ ਲੱਗਦੀਆਂ ਆ ਤਾਂ ਉਹਦੇ ਹੋਏ ਨੁਕਸਾਨ ਦਾ ਹੀ ਜਿਹੜਾ ਮੁਆਵਜ਼ਾ ਦਿੰਦੀ ਸੀ ਸਰਕਾਰ।
ਹੂੰ
ਇਹ ਜਿਹੜਾ ਬੀਮਾ ਯੋਜਨਾ ਲਾਗੂ ਕੀਤੀ ਸੀ, ਇਹਦੇ ਵਿੱਚ ਜਿਹੜਾ ਕਿਸਾਨ ਪ੍ਰੀਮੀਅਮ ਮਾਮੂਲੀ ਤੌਰ ਤੇ ਭੁਗਤਾਨ ਕਰਦੇ ਸੀਗੇ। ਪਰ ਹੁਣ ਜਿਹੜੀ ਇਹਨਾਂ ਨੇ ਭਾਰਤ ਸਰਕਾਰ ਨੇ ਵਿੱਚ ਅਮੈਂਡਮੈਂਟ ਕੀਤੀ ਆ ਵੀਹ ਸੌ ਪੱਚੀ ਦੇ ਵਿੱਚ ਆ ਕੇ, ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਜਾਂ ਮੀਂਹ ਦੇ ਨਾਲ ਖੇਤਾਂ ਦੇ ਵਿੱਚ ਪਾਣੀ ਖੜਾ ਹੁੰਦਾ, ਤੇ ਇੱਕ ਵੱਡੀ ਸਮੱਸਿਆ ਜਿਹੜੀ ਜੰਗਲੀ ਜਾਨਵਰ ਹੈ, ਅਵਾਰਾ ਪਸ਼ੂ ਆ ਜਿਹੜਾ, ਉਹ ਕਰਦੇ ਆ। ਅਸਲ ਵਿੱਚ ਇਹਦੀ ਲੋੜ ਸੀਗੀ ਇਸ ਯੋਜਨਾ ਦੇ ਵਿੱਚ, ਸਰਕਾਰ ਨੇ ਇਹਦੇ ਵਿੱਚ ਅਮੈਂਡਮੈਂਟ ਕੀਤੀ ਹੈ। ਪਰ ਇਸ ਤੋਂ ਪਹਿਲਾਂ ਦਾ ਇਸ ਫਸਲ ਬੀਮਾ ਯੋਜਨਾ ਦਾ ਜਿਹੜਾ ਬਹੁਤ ਘੱਟ ਕਿਸਾਨਾਂ ਨੂੰ ਲਾਭ ਮਿਲਿਆ। ਔਰ ਜੇ ਇਹ ਗੱਲ Punjab ਦੀ ਕਰੀਏ ਤੇ Punjab ਦੇ ਵਿੱਚ Punjab ਸਰਕਾਰ ਵੱਲੋਂ ਵੀਹ ਸੌ ਸੋਲਾਂ ਦੇ ਵਿੱਚ ਜਦੋਂ ਇਹ ਫਸਲੀ ਬੀਮਾ ਯੋਜਨਾ ਲਾਗੂ ਕੀਤੀ ਗਈ ਸੀ ਤੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਵਾਲੀ ਸਰਕਾਰ ਸੀ ਉਸ ਵੇਲੇ। ਸੋ ਉਸ ਵੇਲੇ ਜਦੋਂ ਇਹ ਲਾਗੂ ਹੋਈ ਸੀ, ਵੀਹ ਸੌ ਸਤਾਰਾਂ ਦੇ ਵਿੱਚ Punjab ਵਿੱਚ ਕਾਂਗਰਸ ਦੀ ਸਰਕਾਰ ਬਣੀ। ਸੋ ਉਹਨਾਂ ਨੇ ਇਹ ਯੋਜਨਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸਲ ਫਿਰ ਕਹਿੰਦੇ ਹੁੰਦੇ ਜੇ ਜੇ ਖਜ਼ਾਨਾ ਕੋਲ ਹੈਗਾ ਤੇ ਫੇਰ ਹੀ ਕੋਈ ਨਾ ਕੋਈ ਯੋਜਨਾ ਲਾਗੂ ਹੁੰਦੀ ਹੈ। ਸੋ ਕੇਂਦਰ ਦੇ ਨਾਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹਨਾਂ ਦਾ ਤਾਲਮੇਲ ਠੀਕ ਨਹੀਂ ਬੈਠਿਆ ਤੇ ਧਨ ਦੀ ਕਮੀ ਕਾਰਨ, ਤੇ ਉਹਨਾਂ ਨੇ ਇੱਕ ਹੋਰ ਕਿਹਾ ਕਿ ਨੀਤੀ ਦੇ ਵਿੱਚ ਸਪਸ਼ਟਤਾ ਜਿਹੜੀ ਹੈ ਉਹ ਜ਼ਰੂਰੀ ਹੈ। ਉਹ ਨੀਤੀ ਜਿਹੜੀ ਬਣਾਈ ਗਈ ਸੀ ਉਸ ਵਿੱਚ ਸਪਸ਼ਟਤਾ ਨਹੀਂ ਸੀ, ਤਾਂ ਉਹਨਾਂ ਨੇ ਇਹ ਜਿਹੜੀ ਆ ਲਾਗੂ ਨਹੀਂ ਕੀਤੀ। ਸੋ ਕਹਿਣ ਤੋਂ ਭਾਵ ਹੈ ਇਹਦੇ ਵਿੱਚ ਇੱਕ ਕਿਸਾਨ ਜਥੇਬੰਦੀਆਂ ਦੇ ਧਿਆਨ ਦੇ ਵਿੱਚ ਵੀ ਗੱਲ ਆਈ ਸੀ ਕਿ ਜਿਹੜੀ ਇਹ ਫਸਲੀ ਬੀਮਾ ਯੋਜਨਾ ਆ ਔਰ ਇਹਦੇ ਵਿੱਚ ਇੱਕ ਪਿੰਡ ਨੂੰ ਵਰੁਣ ਜੀ ਇੱਕ ਯੂਨਿਟ ਮੰਨਿਆ ਗਿਆ ਸੀ, ਕਿਉਂਕਿ ਜੇ ਇੱਕ ਪਿੰਡ ਦੇ ਵਿੱਚ ਨੁਕਸਾਨ ਹੁੰਦਾ ਆ, ਕਿਉਂਕਿ ਪਿੰਡ ਦੇ ਵਿੱਚ ਤਕਰੀਬਨ ਬਹੁਤ ਸਾਰੀਆਂ ਜਿਹੜੀਆਂ ਜ਼ਮੀਨਾਂ ਆ ਉਹ ਹੇਠਲੇ ਇਲਾਕਿਆਂ ਦੇ ਵਿੱਚ ਹੁੰਦੀਆਂ, ਕਈ ਜ਼ਮੀਨਾਂ ਉੱਪਰਲੇ ਇਲਾਕਿਆਂ ਦੇ ਵਿੱਚ ਹੁੰਦੀਆਂ।
ਹੂੰ
ਜ਼ਮੀਨ ਜਿਹੜਾ ਆ ਪੱਧਰ ਤੌਰ ਤੇ ਨਹੀਂ ਪਿੰਡਾਂ ਦੇ ਵਿੱਚ ਜਿਹੜਾ ਰਕਬਾ ਹੁੰਦਾ, ਤੇ ਜੇਕਰ ਪਿੰਡ ਦੀ ਸਾਰੀ ਫਸਲ ਸੱਤਰ ਪਰਸੈਂਟ ਜਿਹੜੀ ਹੈ ਉਹ ਖਰਾਬ ਹੁੰਦੀ ਹੈ ਜਾਂ ਪਝੱਤਰ ਪਰਸੈਂਟ ਖਰਾਬ ਹੁੰਦੀ ਹੈ, ਤਾਂ ਫਿਰ ਉਹ ਜਿਹੜਾ ਫਸਲੀ ਬੀਮਾ ਯੋਜਨਾ ਆ ਉਹ ਲਾਗੂ ਹੁੰਦਾ ਹੈ।
ਜੀ
ਸੋ ਕਹਿਣ ਤੋਂ ਭਾਵ ਹੈ ਕਿ ਉਸ ਵੇਲੇ ਇਤਰਾਜ਼ ਕੀਤਾ ਗਿਆ ਸੀਗਾ ਕਿ ਇੱਕ ਪਿੰਡ ਨੂੰ ਨਹੀਂ, ਇੱਕ ਏਕੜ ਨੂੰ ਇੱਕ ਯੂਨਿਟ ਜਿਹੜਾ ਸਰਕਾਰ ਮੰਨੀ।
ਜੀ।
ਸੋ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਵੀਹ ਸੌ ਵੀਹ ਦੇ ਵਿੱਚ ਕੁਛ ਇਹਨਾਂ ਨੇ ਅਮੈਂਡਮੈਂਟਸ ਵੀ ਕੀਤੀਆਂ ਕੇਂਦਰ ਸਰਕਾਰ ਵੱਲੋਂ, ਪਰ ਫਿਰ ਵੀ ਜਿਹੜੀ ਹੈ ਉਹ ਇਹ ਯੋਜਨਾ ਲਾਗੂ ਨਹੀਂ ਹੋਈ, ਕਿਉਂਕਿ ਜਿਹੜੀ Punjab ਸਰਕਾਰ ਹੈ ਉਹ ਸਮੇਂ-ਸਮੇਂ ਤੇ ਆਪ ਦਾ ਜਿਹੜਾ ਆਰਥਿਕ ਬੋਝ ਹੈ, ਜਦੋਂ ਕੇਂਦਰ ਦੇ ਨਾਲ ਮੇਲ ਮਿਲਾਪ ਠੀਕ ਨਾ ਹੋਵੇ ਤਾਂ ਯੋਜਨਾ ਜਿਹੜੀ ਆ ਲਾਗੂ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ। ਪਰ ਜੇਕਰ ਇਹ ਯੋਜਨਾ ਲਾਗੂ ਹੋ ਜਾਵੇ, ਹੁਣ ਤੁਹਾਨੂੰ ਪਤਾ ਹੈ ਕਿ ਵੀਹ ਸੌ ਤੇਈ ਦੇ ਵਿੱਚ ਵੀ ਹੜ੍ਹ ਬਹੁਤ ਜ਼ਿਆਦਾ ਆਏ ਸੀ, ਉਸ ਵੇਲੇ ਵੀ ਜਿਹੜੀ Punjab ਸਰਕਾਰ ਥੋੜੀ ਅਸਮਰੱਥ ਰਹੀ ਹੈ, ਅਠਾਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਹੈ।
ਹੂੰ ਹੂੰ ਜੀ। ਹੂੰ
ਔਰ ਨਾਲ ਦੀ ਨਾਲ ਹੁਣ ਵੀਹ ਸੌ ਪੱਚੀ ਦੇ ਵਿੱਚ ਵੱਡੇ ਹੜ੍ਹ ਆਏ ਹੈ, ਤਕਰੀਬਨ ਤੀਹ ਦੇ ਕਰੀਬ ਤੇ ਮੌਤਾਂ ਹੋ ਗਈਆਂ ਉਹਦੇ ਵਿੱਚ, ਔਰ ਨਾਲ ਦੀ ਨਾਲ ਜਿਹੜਾ ਆ ਪੰਜ ਲੱਖ ਏਕੜ ਦੇ ਕਰੀਬ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ, ਘਰ ਢਹਿ ਢੇਰੀ ਹੋ ਗਏ ਤੇ ਬਹੁਤ ਸਾਰਾ ਨੁਕਸਾਨ ਹੋਇਆ।
ਜੀ, ਜੀ। ਹੂੰ
ਅਸਲ ਜੇ ਆਪਾਂ ਪਿੱਛੇ ਤੋਂ ਨਿਗਾਹ ਮਾਰੀਏ, ਵੀਹ ਸੌ ਉੱਨੀ ਦੇ ਵਿੱਚ ਜਦੋਂ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਸ ਵੇਲੇ ਬਾਰਾਂ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਉਹਨਾਂ ਨੇ ਮੁਆਵਜ਼ਾ ਦਿੱਤਾ ਸੀਗਾ।
ਹੂੰ
ਵੀਹ ਸੌ ਇੱਕੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੁਣੀ ਜਿਹੜੇ ਮੁੱਖ ਮੰਤਰੀ ਬਣੇ ਆ, ਉਸ ਵੇਲੇ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਆ ਉਸ ਵੇਲੇ ਬਹੁਤ ਹੋ ਗਿਆ ਸੀਗਾ।
ਜੀ।
ਸੋ ਉਸ ਵੇਲੇ ਜਿਹੜਾ ਨੁਕਸਾਨ ਫਸਲ ਦਾ ਹੋਇਆ ਸੀ ਤੇ ਉਹਨਾਂ ਨੇ ਸਤਾਰਾਂ ਹਜ਼ਾਰ ਪਰ ਏਕੜ ਮੁਆਵਜ਼ਾ ਦੇਣ ਦਾ ਜਿਹੜਾ ਐਲਾਨ ਕਰ ਦਿੱਤਾ ਸੀਗਾ। ਸੋ ਵੀਹ ਸੌ ਤੇਈ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਅਠਾਰਾਂ ਸੌ ਰੁਪਏ ਕਿਸਾਨਾਂ ਨੂੰ ਦਿੱਤਾ ਗਿਆ, ਤਾਂ ਵੀਹ ਸੌ ਪੱਚੀ ਦੀ ਗੱਲ ਜੇ ਹੁਣ ਦੇ ਨੁਕਸਾਨ ਦੀ ਕਰੀਏ ਤਾਂ ਵੀਹ ਹਜ਼ਾਰ ਰੁਪਈਆ ਜਿਹੜਾ ਪਿਛਲੇ ਸਾਲਾਂ ਨਾਲੋਂ ਮਤਲਬ ਜਿਹੜਾ ਵਧਾ ਕੇ ਸਾਰੇ ਸਾਲਾਂ ਨਾਲੋਂ ਐਤਕੀ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਜਿਹੜਾ ਮੁਆਵਜ਼ਾ Punjab ਸਰਕਾਰ ਵੱਲੋਂ ਦਿੱਤਾ ਗਿਆ ਆ। ਪਰ ਅਸਲ ਗੱਲ ਇਹ ਹੈਗੀ ਆ ਵਰੁਣ ਜੀ ਵੀ ਇਹ ਜਿਹੜਾ ਮੁਆਵਜ਼ਾ ਆ ਸਤਾਰਾਂ ਹਜ਼ਾਰ ਹੋ ਜਾਵੇ ਜਾਂ ਵੀਹ ਹਜ਼ਾਰ ਹੋ ਜਾਵੇ ਜਾਂ ਇਹ ਅਠਾਹਠ ਸੌ ਰੁਪਈਆ ਹੋ ਜਾਵੇ ਜਾਂ ਬਾਰਾਂ ਹਜ਼ਾਰ ਹੋ ਜਾਵੇ, ਇਹ ਕਿਸਾਨ ਵਾਸਤੇ ਇੱਕ ਮਾਮੂਲੀ ਮੁਆਵਜ਼ਾ ਜੀ।
ਜੀ, ਹੂੰ
ਅਸਲ ਦੇ ਵਿੱਚ ਹੁਣ ਜਿਹੜਾ ਫਸਲਾਂ ਤੇ ਨੁਕਸਾਨ ਹੈ, ਉਹ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ, ਖਰਚਾ ਬਹੁਤ ਜ਼ਿਆਦਾ ਜਿਹੜਾ ਹੋ ਜਾਂਦਾ ਫਸਲਾਂ ਦੇ ਉੱਪਰ।
ਹੂੰ ਹੂੰ
ਕਾਸਟ ਆਫ ਪ੍ਰੋਡਕਸ਼ਨ ਜਦੋਂ ਜਦੋਂ ਉਸ ਵੱਲ ਅਸੀਂ ਨਿਗਾਹ ਮਾਰੀਏ, ਠੇਕਾ ਤੇ ਵਿੱਚ ਕੀਟਨਾਸ਼ਕ ਦਵਾਈਆਂ, ਖਾਦਾਂ ਤੇ ਮਿਹਨਤ ਸਾਰਾ ਕੁਝ ਰਲਾ ਕੇ ਦੇਖੀਏ ਤਾਂ ਜਿਹੜਾ ਉਹ ਲਾਗਤ ਮੁੱਲ ਬਹੁਤ ਜ਼ਿਆਦਾ ਆਉਂਦਾ ਆ, ਕਰੀਬ ਸੱਤਰ ਹਜ਼ਾਰ ਰੁਪਏ ਦੇ ਕਰੀਬ ਤੇ ਜਿਹੜਾ ਝੋਨੇ ਦੀ ਲਾਗਤ ਮੁੱਲ ਆਉਂਦਾ।
ਹੂੰ ਹੂੰ
ਸੋ ਅਸੀਂ ਚਾਹੁੰਦੇ ਹਾਂ ਕਿ ਜੇਕਰ ਕਿਤੇ ਨਾ ਕਿਤੇ ਇਹ ਜਿਹੜੀ P M F B Y ਯੋਜਨਾ ਆ ਕੇਂਦਰ ਸਰਕਾਰ ਲਾਗੂ ਕੀਤੀ ਗਈ, ਇਸ ਤਰ੍ਹਾਂ ਹੁਣ ਇਹਦੇ ਵਿੱਚ ਅਮੈਂਡਮੈਂਟ ਕਰ ਦਿੱਤੀ ਗਈ ਹੈ ਮੀਂਹ ਤੇ ਹੜ੍ਹਾਂ ਤੇ ਜੰਗਲੀ ਜਾਨਵਰਾਂ ਦੇ ਨੁਕਸਾਨ ਵਾਸਤੇ।
ਹੂੰ ਹੂੰ ਜੀ,
ਦੇਖੋ ਜ਼ਰੂਰੀ ਹੈ ਇਹ ਕਿਤੇ ਨਾ ਕਿਤੇ ਕੇਂਦਰ ਸਰਕਾਰ Punjab ਦੀ ਬਾਂਹ ਫੜੇ ਔਰ ਜਿਹੜਾ Punjab ਤੇ ਆਰਥਿਕ ਬੋਝ ਪੈਂਦਾ ਆ ਉਹ ਥੋੜ੍ਹਾ ਜਿਹਾ ਘਟੇ।
ਹੂੰ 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 ਹੂੰ
ਸੋ ਨਾਲ ਦੀ ਨਾਲ ਜੇਕਰ ਕਿਸਾਨ ਨੂੰ ਵੀ ਮੇਰਾ ਮਤਲਬ ਵੀ ਬਿਨਾਂ ਪ੍ਰੀਮੀਅਮ ਤੋਂ ਜਾਂ ਕਿਤੇ ਮਾਮੂਲੀ ਪ੍ਰੀਮੀਅਮ ਦੇ ਕੇ ਜਿਹੜਾ ਇੰਸ਼ੋਰੈਂਸ ਕਰਵਾਇਆ ਜਾ ਸਕਦਾ, ਤੇ ਕਿਤੇ ਨਾ ਕਿਤੇ ਜਦੋਂ ਹੜ੍ਹ ਆਉਂਦੇ ਆ, ਹਨੇਰੀਆਂ ਆਉਂਦੀਆਂ, ਤੂਫਾਨ ਆਉਂਦੇ ਆ, ਕਿਤੇ ਸੋਕੇ ਦੀ ਮਾਰ ਪੈ ਜਾਂਦੀ ਹੈ।
ਜੀ, ਜੀ, ਹੂੰ
ਤੇ ਆ ਦੇਖੋ ਹੁਣ ਵੀਹ ਸੌ ਪੱਚੀ ਦੇ ਵਿੱਚ ਕਿੰਨਾ ਤਕੜਾ ਫਲੱਡ ਆਇਆ।
ਜੀ,
ਬੇਸ਼ੱਕ ਪੰਜਾਬੀਆਂ ਨੇ, ਪੂਰੇ ਦੇਸ਼ ਨੇ ਮਦਦ ਕੀਤੀ, Punjab ਸਰਕਾਰ ਵੱਲੋਂ ਆਪਦੇ ਐਫਰਟ ਕੀਤੇ ਹੈ, ਪਰ ਕਿਤੇ ਨਾ ਕਿਤੇ ਉਹ ਭਰਪਾਈ ਜਿਹੜੀ ਹੋਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਜੀ, ਹੂੰ
ਪਰ ਜੇ ਫਸਲ ਦਾ ਬੀਮਾ ਯੋਜਨਾ ਹੋ ਜਵੇ, ਜੋ ਪ੍ਰਧਾਨ ਮੰਤਰੀ ਜੀ ਨੇ ਯੋਜਨਾ ਕੱਢੀ ਹੈ, ਤਾਂ ਜੇ ਇਹਦੇ ਵਿੱਚ ਅਮੈਂਡਮੈਂਟ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਏਕੜ ਨੂੰ ਇੱਕ ਯੂਨਿਟ ਬਣਾ ਦੇਣ, ਸੋ ਜਿਹੜੇ ਬਾਕੀ ਜਿਸ ਤਰ੍ਹਾਂ ਦੀ ਇਹਦੀ ਪਾਰਦਰਸ਼ਤਾ ਦੇ ਨਾਲ ਜਿਹੜਾ ਆ ਸੂਬਾ ਸਰਕਾਰ ਨੂੰ ਇਹਦੀ ਕਾਪੀ ਭੇਜ ਦਿੱਤੀ ਜਾਵੇ, ਤਾਂ ਇਹਦੇ ਤੇ ਜਿਹੜਾ ਵਿਚਾਰ ਕਰਕੇ ਜੇ ਕਿਤੇ ਲਾਗੂ ਹੋ ਜਾਵੇ ਤਾਂ ਕਿਤੇ ਨਾ ਕਿਤੇ ਮੈਂ ਕਹਿੰਦਾ ਕਿਸਾਨ ਤੇ ਖੇਤ ਮਜ਼ਦੂਰਾਂ ਦਾ ਜਿਹੜਾ ਆ ਕਿਸਾਨਾਂ ਦਾ ਭਲਾ ਹੋ ਸਕਦਾ।
ਹੂੰ ਜੀ, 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 ਹੂੰ ਜੰਗਵੀਰ ਜੀ, ਕੋਈ ਸਾਥੀ ਨਾਲ ਤੁਹਾਡੇ ਕਿਸੇ ਕਿਸਾਨ ਹੋਰ ਸੂਬੇ ਦੇ ਆਗੂ ਨਾਲ ਗੱਲਬਾਤ ਹੋਈ ਹੈ ਕਿ ਜੋ ਇਹ ਮੰਗਾਂ ਸਨ, ਵੱਡੀਆਂ ਮੰਗਾਂ ਸਨ, ਤੁਸੀਂ ਵੀ ਸੂਬਾ ਸਰਕਾਰ ਕੋਲੇ ਜਿਹੜੇ ਜੰਗਲੀ ਜਾਨਵਰ ਨੇ ਉਹ ਫਸਲ ਦਾ ਨੁਕਸਾਨ ਕਰਦੇ ਨੇ ਕੰਢੀ ਏਰੀਏ ਦੇ ਵਿੱਚ, ਜਾਂ ਇਸ ਬੈਲਟ ਦੀ ਗੱਲ ਕਰ ਲਈਏ, ਤੁਹਾਡਾ ਵੀ ਦੁਆਬੇ ਏਰੀਏ ਦੇ ਵਿੱਚ ਕੁਝ ਹਿੱਸਾ ਆਉਂਦਾ ਹੈਗਾ ਜਿੱਥੇ ਨੁਕਸਾਨ ਹੁੰਦਾ, ਤਾਂ ਇਸ ਜਿਹੜਾ ਇਹ ਹੁਣ ਨਵਾਂ ਐਲਾਨ ਕੀਤਾ ਕੇਂਦਰ ਸਰਕਾਰ ਨੇ, ਚਲੋ ਉਸ ਦੇ ਵਿੱਚ ਤੁਸੀਂ ਹੁਣ ਨਹੀਂ ਆ ਰਹੇ, ਤੇ ਜਿਹੜੇ ਦੂਜੇ ਸੂਬਿਆਂ ਦੇ ਕਿਸਾਨ ਆਗੂ ਨੇ ਉਹਨਾਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਕਿ ਇਸ ਦਾ ਕਿੰਨਾ ਕੁ ਇੰਪੈਕਟ ਪਏਗਾ, ਕਿੰਨਾ ਕੁ ਫਾਇਦਾ ਮਿਲੇਗਾ ਉਹਨਾਂ ਨੂੰ?
ਦੇਖੋ ਜੇ ਆਲ ਓਵਰ ਅਸੀਂ ਨਿਗਾਹ ਮਾਰੀਏ, ਜੇ ਜੰਗਲੀ ਜਾਨਵਰਾਂ ਦੀ ਵਰੁਣ ਜੀ ਗੱਲ ਕਰੀਏ ਨਾ, ਪਹਿਲਾਂ ਤੇ ਕੰਢੀ ਏਰੀਏ ਦੇ ਵਿੱਚ ਸੂਰ, ਜੰਗਲੀ ਗਾਵਾਂ, ਅਵਾਰਾ ਪਸ਼ੂ ਹੁੰਦੇ ਸੀਗੇ।
ਹੂੰ
ਅਸੀਂ ਤਾਂ ਤਕਰੀਬਨ ਹੁਣ ਦੁਆਬੇ ਦੇ ਵਿੱਚ ਅਸੀਂ ਮੈਦਾਨੀ ਇਲਾਕੇ ਦੇ ਵਿੱਚ ਬੈਠੇ ਹਾਂ।
ਹੂੰ
ਹੁਣ ਕੰਢੀ ਏਰੀਏ ਦੇ ਵਿੱਚ ਉਨੇ ਸੂਰ ਜਾਂ ਜੰਗਲੀ ਗਾਵਾਂ ਜਾਂ ਅਵਾਰਾ ਪਸ਼ੂ ਨਹੀਂ ਜਿੰਨੇ ਸਾਡੇ ਮੈਦਾਨੀ ਇਲਾਕਿਆਂ ਦੇ ਵਿੱਚ ਹੈ।
ਹੂੰ
ਤੁਸੀਂ ਦੇਖੋ ਜਲੰਧਰ ਵਰਗਾ ਸ਼ਹਿਰ, ਹੁਸ਼ਿਆਰਪੁਰ ਵਰਗਾ ਜਾਂ ਲੁਧਿਆਣਾ, ਫਿਰੋਜ਼ਪੁਰ, ਤੁਸੀਂ ਕਿਤੇ ਵੀ ਚੱਲ ਜਾਓ, ਤੁਸੀਂ ਇਹ ਇਕੱਲਾ ਫਸਲਾਂ ਦਾ ਨੁਕਸਾਨ ਨਹੀਂ ਜੀ ਕਰਦੇ, ਇਹ ਪਰਿਵਾਰਾਂ ਦੇ ਪਰਿਵਾਰ ਇਹਨਾਂ ਦੇ ਨਾਲ ਟਕਰਾਉਣ ਦੇ ਨਾਲ ਗੱਡੀਆਂ ਤੇ ਇਹ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਜੀ।
ਹੂੰ ਹੂੰ ਹੂੰ
ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਆ ਇਹ।
ਹੂੰ
ਇਹ ਜਦੋਂ ਕਿਤੇ ਸੂਰ ਕ੍ਰਾਸ ਕਰਦਾ ਹੋਵੇ ਕਿਤੇ ਰਾਤ ਨੂੰ ਸੜਕ ਦੇ ਵਿੱਚ ਦੀ, ਤਾਂ ਕੋਈ ਗੱਡੀ ਟਕਰਾ ਜਾਵੇ ਜਾਂ ਕਿਸੇ ਪਸ਼ੂ ਦੇ ਵਿੱਚ ਦੀ ਗੱਡੀ ਟਕਰਾਉਂਦੀ ਹੈ ਜੀ, ਤੇ ਪੂਰੇ ਦਾ ਪੂਰਾ ਕਈ ਥਾਂ ਤੇ ਪਰਿਵਾਰ ਖਤਮ ਹੋ ਜਾਂਦਾ, ਬਹੁਤ ਵੱਡਾ ਨੁਕਸਾਨ ਜਿਹੜਾ ਹੁੰਦਾ ਆ।
ਹੂੰ ਹੂੰ
ਸੋ ਕਹਿਣ ਤੋਂ ਭਾਵ ਹੈਗਾ ਕਿ ਅਵਾਰਾ ਪਸ਼ੂ ਤੇ ਜਿਹੜੇ ਜੰਗਲੀ ਸੂਰ ਆ, ਇਹ ਤਾਂ ਸਾਰੇ ਇਲਾਕਿਆਂ ਦੇ ਵਿੱਚ, ਦੁਆਬਾ, ਮਾਝਾ ਦੇ ਸਾਰੇ ਇਲਾਕਿਆਂ ਦੇ ਵਿੱਚ ਇਹ ਪਹੁੰਚ ਗਏ।
ਪਰ ਇਸ ਦੀ ਰਾਹਤ ਵੀ ਦਿੱਤੀ ਹੈ ਸੂਬਾ ਸਰਕਾਰ ਨੇ। ਪਿੱਛੇ ਜਿਹੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀਗਾ ਕਿ ਉਸ ਦਾ ਜਿਹੜਾ ਹੈਗਾ ਸ਼ਿਕਾਰ ਆ ਉਹ ਇੱਕ ਸਹੂਲਤ ਵੀ ਦਿੱਤੀ ਗਈ ਸੀਗੀ, ਉਸ ਦਾ ਬੈਨੀਫਿਟ ਤਾਂ ਮਿਲ ਹੀ ਰਿਹਾ।
ਦੇਖੋ ਅਸਲ ਅਸਲ ਦੇਖੋ ਜਿਹੜਾ ਉਹਦਾ ਬਾਰਾਂ ਬੋਰ ਦਾ
ਹੂੰ
ਸਾਨੂੰ ਇੱਕ ਪਰਮਿਟ ਬਣਾ ਕੇ ਦਿੰਦੇ ਆ ਜਾਂ ਉਹਦਾ ਸ਼ਿਕਾਰ ਕਰਨ ਦੀ ਇਜਾਜ਼ਤ ਦਿੰਦੇ ਆ, ਬਹੁਤ ਸਾਰੇ ਕਿਸਾਨਾਂ ਦੇ ਕੋਲ ਜਿਹੜਾ ਆ ਉਹ ਅਸਲਾ ਦੇ ਲਾਇਸੈਂਸ ਹਨ।
ਹੂੰ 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 ਹੂੰ
ਆਮ ਤੌਰ ਤੇ ਛੋਟੇ ਕਿਸਾਨ ਦੇ ਕੋਲ ਤਾਂ ਦੇਖੋ ਅਸਲੇ ਤੇ ਲਾਇਸੈਂਸ ਨਹੀਂ ਹਨ ਕਿ ਜਿਹੜਾ ਉਹਨਾਂ ਦਾ ਸ਼ਿਕਾਰ ਕਰ ਸਕੇ।
ਹੂੰ
ਵੱਡੀ ਗੱਲ ਇਹ ਹੈ ਕਿ ਜਿਹੜੇ ਜੰਗਲੀ ਜਾਨਵਰ ਆ ਤਕਰੀਬਨ ਇਹ ਰਾਤ ਨੂੰ ਨਿਕਲਦੇ ਆ ਜੀ, ਤੇ ਰਾਤ ਨੂੰ ਹਨੇਰੇ ਦੇ ਵਿੱਚ ਸ਼ਿਕਾਰ ਕਰਨਾ ਜਿਹੜਾ ਆ ਉਹ ਮੁਸ਼ਕਲ ਹੋ ਜਾਂਦਾ ਆ।
ਹੂੰ ਜੀ ਹੂੰ ਹੂੰ ਹੂੰ
ਸੋ ਅਸਲ ਸਰਕਾਰ ਇਹਦੇ ਤੇ ਕੋਈ ਨਾ ਕੋਈ ਜਿਸ ਤਰ੍ਹਾਂ ਯੋਜਨਾ ਬਣਾਈ ਹੈ ਆ, ਜਿਸ ਤਰ੍ਹਾਂ ਮੈਂ ਕਹਿੰਦਾ ਲੋਕਾਂ ਦਾ ਸੜਕ ਹਾਦਸਿਆਂ ਦੇ ਵਿੱਚ ਨੁਕਸਾਨ ਹੁੰਦਾ ਹੈ, ਸਰਕਾਰ ਇਹ ਤੇ ਪਾਲਿਸੀ ਬਣਾਵੇ, ਪਾਲਿਸੀ ਬਣਾ ਕੇ ਇਹਦਾ ਕੋਈ ਨਾ ਕੋਈ ਜਿਹੜਾ ਹੱਲ ਕਰੇ।
ਹੂੰ ਹੂੰ ਠੀਕ ਹੈ ਜੀ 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 ਬਹੁਤ ਬਹੁਤ ਸ਼ੁਕਰੀਆ ਜੰਗਵੀਰ ਜੀ।
ਧੰਨਵਾਦ।
ਜੀ ਤਾਂ ਲਗਾਤਾਰ ਜੋ ਕੇਂਦਰ ਸਰਕਾਰ ਨੇ ਵੱਡੀ ਅਨਾਉਂਸਮੈਂਟ ਕੀਤੀ ਹੈ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਕੀ ਕਹਿ ਰਹੇ ਨੇ, ਇੱਕ ਵਾਰੀ ਇਹ ਵੀ ਸੁਣ ਲਵੋ।
प्रिय किसान बहनों और भाइयों, नमस्कार। आज एक खुशखबरी दे रहा हूं आपको। प्राकृतिक आपदाओं के कारण फसलों के नुकसान पर अपने प्रधानमंत्री श्रीमान नरेंद्र मोदी जी ने प्रधानमंत्री फसल बीमा योजना बनाई, लेकिन दो नुकसान इसमें कवर नहीं थे जिसकी लंबे समय से आप मांग कर रहे थे। एक, जंगली जानवरों से होने वाला नुकसान और दूसरे, अतिवृष्टि के कारण बाढ़ या जल भराव के कारण फसलों को होने वाला नुकसान। अब मैं आपको प्रसन्नता के साथ ये सूचना दे रहा हूं कि ये दोनों नुकसान भी फसल बीमा योजना में कवर कर लिए गए हैं। जंगली जानवर अगर फसलों को नुकसान करते हैं तो भी नुकसान की भरपाई होगी और जल भराव के कारण भी अगर फसल खराब होती है तो भी नुकसान की भरपाई होगी। प्रधानमंत्री जी को बहुत बहुत धन्यवाद। अब देर मत कीजिए, जल्दी अपनी फसल का बीमा करवाइए। धन्यवाद।
प्रिय किसान बहनों और भाइयों, नमस्कार। आज एक खुशखबरी दे रहा हूं आपको। प्राकृतिक आपदाओं के कारण फसलों के नुकसान पर अपने प्रधानमंत्री श्रीमान नरेंद्र मोदी जी ने प्रधानमंत्री फसल बीमा योजना बनाई, लेकिन दो नुकसान इसमें कवर नहीं थे जिसकी लंबे समय से आप मांग कर रहे थे। एक, जंगली जानवरों से होने वाला नुकसान और दूसरे, अतिवृष्टि के कारण, बाढ़ या जल भराव के कारण फसलों को होने वाला नुकसान। अब मैं आपको प्रसन्नता के साथ ये सूचना दे रहा हूं कि ये दोनों नुकसान भी फसल बीमा योजना में कवर कर लिए गए हैं। जंगली जानवर अगर फसलों को नुकसान करते हैं तो भी नुकसान की भरपाई होगी और जल भराव के कारण भी अगर फसल खराब होती है तो भी नुकसान की भरपाई होगी। प्रधानमंत्री जी को बहुत बहुत धन्यवाद। अब देर मत कीजिए, जल्दी अपनी फसल का बीमा करवाइए। धन्यवाद। प्रिय किसान।